ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਅਸੀਂ ਚੱਲੇ ਹਾਂ ਜੀ ਘੁੰਮਣ ਬਾਹਰ ਪਹਾੜੀ ਤੇ। ਆਪਣਾ ਹਾਲੇ ਦੇ ਲਾਗੇ ਹੀ ਪਿੰਡ ਆ ਇੱਕ, ਤੇ ਉੱਥੇ ਇੱਕ ਪਹਾੜੀ ਹੈ ਤੇ ਪਹਾੜ ਪਹੂੜ ਨੇ ਤੇ ਬਾਕੀ ਪਿੰਡਾਂ ਦਾ ਕੀ ਹਿਸਾਬ ਕਿਤਾਬ ਆ, ਤੇ ਉਹ ਚੱਲੇ ਆ ਉੱਥੇ ਵੇਖਣ ਜੀ ਅੱਜ। ਤੇ ਜੁੜੇ ਰਹੋ ਤੁਸੀਂ ਸਾਡੇ ਆਪਣੇ ਵਲੌਗ ਦੇ ਨਾਲ, BaJwa Vlogs ਦੇ ਨਾਲ। ਤੁਹਾਨੂੰ ਅੱਜ ਉੱਥੋਂ ਦਾ, ਅੱਜ ਮੌਸਮ ਵੀ ਬਹੁਤ ਵਧੀਆ, ਅੱਜ ਇੰਨੀ ਗਰਮੀ ਹੈ ਨਹੀਂ ਤੇ ਬੱਦਲ ਬੁੱਦਲ ਬਣੇ ਪਏ ਆ, ਮੀਂਹ ਵੀ ਆਉਣ ਦੀ ਸੰਭਾਵਨਾ ਹੈਗੀ ਏ ਤੇ ਵੈਦਰ ਵੀ ਅੱਜ ਠੰਡ ਆ ਥੋੜ੍ਹੀ। ਤੇ ਬਾਕੀ ਹੁਣ ਦੇਖਦੇ ਆ ਤੇ ਜਾ ਕੇ ਤੇ ਮਿਲਦੇ ਆ ਤੁਹਾਡੇ ਨਾਲ। ਚਲੋ ਜੀ, ਕਰਦੇ ਆ ਫਿਰ ਬਾਅਦ ਦੀਆਂ ਗੱਲਾਂ ਬਾਅਦ ਦੇ ਵਿੱਚ। ਜੁੜੇ ਰਹੋ ਤੁਸੀਂ ਸਾਡੇ ਆਪਣੇ ਸਫ਼ਰ ਦੇ ਨਾਲ। ਜਾ ਕੇ ਪਹਾੜੀ ਤੇ ਤੁਹਾਡੇ ਨਾਲ ਵਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਵਿਊ, ਤੇ ਜੁੜੇ ਰਹੋ ਤੁਸੀਂ ਆਪਣੇ ਵਲੌਗ ਦੀ। ਮੈਸੇਬਰਗ ਬਾਹਨੋਫ ਤੇ ਗਏ ਆ ਪਹੁੰਚ। ਹੁਣ ਇੱਥੋਂ ਲੈਣੀ ਹੈ ਟ੍ਰੇਨ ਤੇ ਸਿੱਧਾ ਤਾਂ ਦੇਖ ਸਕਦੇ ਹੋ ਹਾਲੇ ਸ਼ਾਲੇ ਦੀ 1 ਨੰਬਰ ਤੇ ਆਉਣੀ ਹੈ। ਲਓ ਜੀ, ਟ੍ਰੇਨ ਗਈ ਆ ਤੇ ਹੁਣ ਇਹਨੂੰ ਫੜ ਕੇ ਤੇ ਜਾਂਦੇ ਆਪਾਂ ਕਰੋਲਵਿਟਸ। ਲਓ ਜੀ, ਹਾਲੇ ਗਏ ਆ ਹਾਂ ਤੇ ਹੁਣ ਇੱਥੋਂ ਲੈਣੀ ਹੈ ਸਟਰਾਸੇਬਾਨ ਤੇ 7 ਨੰਬਰ ਤੇ ਫਿਰ ਪਹੁੰਚਣਾ ਸੀ ਕਰੋਲਵਿਟਸ, ਤੇ ਕਰੋਲਵਿਟਸ ਜਾ ਕੇ ਅੱਗੋਂ ਸਾਨੂੰ ਬੱਸ ਮਿਲੇਗੀ ਤੇ ਫਿਰ ਅਸੀਂ ਪਹੁੰਚਾਂਗੇ ਪਹਾੜੀ ਤੇ। ਮੈਂ ਸੋਚਣ ਡਿਆ ਸੀ ਅੱਜ ਠੰਡ ਬਹੁਤ ਆ ਤੇ ਇੱਕ ਇੱਕ ਕੌਫੀ ਵੀ ਹੋ ਜਾਵੇ। ਸਟਾਰਬਕਸ ਚੋਂ ਇੱਕ ਇੱਕ ਕੌਫੀ ਪੀਂਦੇ ਆ, ਪੀ ਕੇ, ਕਿਉਂਕਿ ਸਾਡੀ ਹਾਲੀ ਟਰਾਮ 'ਚ ਟਾਈਮ ਆ ਤੇ ਟਾਈਮ ਆਪਣਾ ਬਹੁਤ ਜ਼ਿਆਦਾ ਹੋ ਜਾਂਦਾ ਆ। ਇਸ ਕਰਕੇ ਸਾਡੇ ਕੋਲ ਟਾਈਮ ਹੈਗਾ ਆ ਤੇ ਅਸੀਂ ਐਂ ਕਰਦੇ ਹਾਂ ਕਿ ਕੌਫੀ ਪੀਂਦੇ ਹਾਂ ਠੰਡ ਦੇ ਵਿੱਚ ਤੇ ਫਿਰ ਫੜਦੇ ਹਾਂ ਜੀ ਟਰਾਮ। ਲਓ ਜੀ, ਹੁਣ ਸਟਾਰਬਕਸ ਚੋਂ ਕੌਫੀ ਲਈਏ ਪੀ ਤੇ ਹੁਣ ਅਸੀਂ ਚੱਲੇ ਹਾਂ ਜੀ ਟਰਾਮ ਵੱਲ। ਲਓ ਜੀ, ਟਰਾਮ ਗਈ ਸਾਨੂੰ ਮਿਲ ਤੇ ਹੁਣ ਜਾਂਦੇ ਪਏ ਹਾਂ ਅਸੀਂ ਕਰੋਲਵਿਟਸ।
Under the boughs where the shadows play, the wind hums songs at the break of day. Whispering pines, secrets untold, carrying tales only the Forest holds. Moonlight spills through the velvet dark, etching patterns, leaving its
ਇਹੀ ਜਾਣੀ ਮੇਰੇ ਖਿਆਲ ਚ। ਆ ਗਈ ਹੈ ਜੀ, ਆ ਗਈ ਸਾਡੀ ਬੱਸ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਲਓ ਜੀ, ਅਸੀਂ ਆ ਗਏ ਸੀ Lettin ਦੇ ਪਿੰਡ, ਹਾਲੇ ਦੇ ਪਿੰਡ Lettin ਦੇ ਵਿੱਚ। ਤੇ ਇੱਥੇ ਇੱਕ ਅਸੀਂ ਜਾਂਦਿਆਂ ਜਾਂਦਿਆਂ ਸਾਨੂੰ ਇੱਕ ਘਰ ਦਿਖਿਆ, ਜਿਹਦੇ ਵਿੱਚ ਬਾਹਰ ਉਹਨਾਂ ਨੇ ਅੰਗੂਰਾਂ ਦੀ ਵੇਲ ਲਾਈ ਹੋਈ ਹੈ। ਅੰਗੂਰ ਦੇਖੋ ਕਿੰਨਾ ਫਲ ਲੱਗਾ ਯਾਰ, ਬਹੁਤ ਜ਼ਿਆਦਾ ਅੰਗੂਰ ਲੱਗਾ ਹੋਇਆ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਹਾਲੇ ਕੱਚੇ ਆ ਵੈਸੇ, ਪੱਕੇ ਹੈ ਨਹੀਂ। ਤੇ ਹੋਰ ਮੇਰੇ ਖਿਆਲ 'ਚ ਇਹਨਾਂ ਨੇ 15-20 ਦਿਨਾਂ 'ਚ, ਮਹੀਨੇ ਤੱਕ ਪੱਕ ਜਾਣੇ ਆ। ਬਟ ਬਹੁਤ ਜ਼ਿਆਦਾ ਫਲ ਲੱਗਾ ਆ, ਬਹੁਤ ਜ਼ਿਆਦਾ ਫਲ ਲੱਗਾ ਯਾਰ। ਇਹ ਤੋੜਦੇ ਤਾੜਦੇ ਵੀ ਹੈ ਨਹੀਂ। ਆਪਣਾ ਇੰਡੀਆ ਹੁੰਦਾ ਤੇ ਟਾਕ ਆ ਨਿੱਕੀ ਜਿਹੀ ਆ ਕੇ ਇਹਨਾਂ ਨੇ ਆਹ ਲਾਈ ਆ। ਲੈ ਕੀ ਸਿਕਿਉਰਿਟੀ ਇਹ ਆ, ਕੀ ਸਿਕਿਉਰਿਟੀ ਇਹ? ਇਹਦੇ ਨੂੰ ਉੱਦਾਂ ਹੀ ਲੋਕਾਂ ਨੇ ਟੱਪ ਜਾਣਾ ਸੀ। ਆ ਇੰਨੀ ਕੋਈ ਇਹਨਾਂ ਨੇ ਆ ਕੰਧ ਜਿਹੀ ਛੋਟੀ ਜਿਹੀ ਕੀਤੀ ਹੋਈ ਆ, ਅੱਗੇ ਗੇਟ ਆ ਛੋਟਾ ਜਿਹਾ ਇਹਨਾਂ ਦਾ। ਤੇ ਸਾਡੇ ਇੰਡੀਆ ਤਾਂ ਉੱਦਾਂ ਹੀ ਧੱਕੇ ਨਾਲ ਹੀ ਵੜ ਵੁੜ ਕੇ ਤੋੜ ਦੇਣਾ ਸੀ ਇਹਨਾਂ ਨੇ। ਦੇਖੋ, ਮੈਂ ਇੱਕ ਹੋਰ ਸ਼ੈ ਵੇਖੀ ਆ, ਦੱਸੋ ਕਿਹੜਾ ਫਰੂਟ ਆ? ਮੈਨੂੰ ਤਾਂ ਸੇਬ ਲੱਗਣ ਡਏ ਆ ਤੇ ਹੁਣ ਪਤਾ ਨਹੀਂ ਕੀ ਆ। ਲਓ ਜੀ, ਅਸੀਂ ਹੁਣ ਜਾਂਦੇ ਪਏ ਆ ਪਹਾੜੀ ਵੱਲ ਤੇ ਇੱਥੋਂ ਮੇਰੇ ਖਿਆਲ ਚ 10-15 ਮਿੰਟ ਦੀ ਰਾਹ ਆ ਤੇ ਅਸੀਂ ਪਹਾੜੀ 10-15 ਮਿੰਟਾਂ ਤੱਕ ਪਹੁੰਚ ਜਾਣਾ ਆ। ਤੇ ਮੌਸਮ ਅੱਜ ਔਸਮ ਆ, ਕਿਉਂਕਿ ਅੱਜ ਬੱਦਲ ਬਣਿਆ ਹੋਇਆ, ਹਵਾ ਚੱਲਣ ਡਈ ਹੈ, ਗਰਮੀ ਵਾਲਾ ਕੋਈ ਹੈ ਨਹੀਂ। ਨਹੀਂ ਤੇ ਵੈਸੇ ਤਾਂ ਹੁਣ ਗਰਮੀ ਦਾ ਆਪਣਾ ਮਹੀਨਾ ਆ, ਹੁਣ ਗਰਮੀ ਪੈਂਦੀ ਇਹਨਾਂ ਮਹੀਨਿਆਂ ਦੇ ਵਿੱਚ। ਤੇ ਹੁਣ ਪਰ ਇੱਥੇ ਪਹਾੜੀ ਤੇ ਤੇ ਠੰਡ ਲੱਗਦੀ ਆ, ਹਵਾ ਚੱਲਣ ਡਈ ਆ ਇੱਥੇ, ਇੰਨੀ ਸਾਨੂੰ ਸਹੀ ਲੱਗਣ ਡਿਆ ਮੌਸਮ, ਤੇ ਪਹਾੜੀ ਤੇ ਤਾਂ ਬਹੁਤ ਜ਼ਿਆਦਾ ਠੰਡ ਲੱਗੇਗੀ। ਇੱਕ ਰਸਤਾ ਇੱਥੇ ਹੋਰ ਹੈਗਾ ਸੀ ਪਿੱਛੇ, ਅਸੀਂ ਛੱਡਤਾ ਆ, ਕਿਉਂਕਿ ਉਧਰੋਂ ਥੋੜ੍ਹਾ ਪਹਾੜੀ ਜ਼ਿਆਦਾ ਚੜ੍ਹਨੀ ਪੈਣੀ ਸੀ ਤੇ ਇਹਦੇ ਤੋਂ ਚੜ੍ਹਿਆ ਨਹੀਂ ਸੀ ਜਾਣਾ। ਇਸ ਕਰਕੇ ਅਸੀਂ ਸੋਚਿਆ ਵੀ ਸ਼ਾਰਟਕਟ ਅਪਣਾਉਂਦੇ ਆ ਤੇ ਨਾਲੇ ਛੇਤੀ ਪਹੁੰਚ ਜਾਂਗੇ। ਤੇ ਇਸ ਰਸਤੇ ਚੱਲ ਕੇ ਮੇਰੇ ਖਿਆਲ 10 ਮਿੰਟਾਂ 'ਚ ਅਸੀਂ ਪਹੁੰਚ ਜਾਣਾ, ਤੇ ਜੇ ਉਧਰੋਂ ਦੀ ਜਾਂਦੇ ਤੇ ਉੱਥੇ ਲੱਗਣੇ ਸੀ ਸਾਨੂੰ 20 ਮਿੰਟ। ਤੇ ਆ ਪਿੰਡ ਆ ਇੱਕ ਜੀ ਛੋਟਾ ਜਿਹਾ Lettin, ਤੇ ਬਜ਼ੁਰਗ ਆ ਗੋਰੇ ਵੇਖੋ ਆਪ ਹੀ ਕੰਮ ਕਰਦੇ ਆ, ਇਹ ਨਹੀਂ ਦਿਹਾੜੀ ਵਾਲਾ ਕੋਈ ਬੰਦਾ ਬੁੰਦਾ ਲਾ ਦਿੱਤਾ ਇਹਨਾਂ ਨੇ। ਇੱਥੇ ਆਪ ਹੀ ਕੰਮ ਕਰਨੇ ਪੈਂਦੇ ਆ ਸਾਰਿਆਂ ਨੂੰ। ਤੇ ਆਹ ਰਸਤਾ ਆ ਜਿੱਧਰੋਂ ਅਸੀਂ ਟੁਰ ਕੇ ਜਾਂਦੇ ਪਏ ਆ ਜੀ। ਆਹ ਵੇਖੋ ਜੀ, ਇਸ ਪਿੰਡ ਦੇ ਘਰ ਨਾ ਸਾਲੇ ਬਹੁਤ ਵਧੀਆ ਇਹਨਾਂ ਨੇ ਸੋਹਣੇ ਬਣਾਏ ਹੋਏ ਆ। ਤੇ ਇੰਨਾ ਚਾਰ ਦੀਵਾਰੀ ਇਹਨਾਂ ਕੀਤੀ ਹੈ, ਇੱਥੇ ਕੋਈ ਕੰਧ ਨਹੀਂ। ਇਹਨਾਂ ਦਾ ਗੈਰੇਜ ਗੂਰੇਜ ਆ ਜਿੱਥੇ ਆਪਣਾ ਗੱਡੀ ਗੁੱਡੀ ਖੜ੍ਹੀ ਕਰ ਦਿੰਦੇ ਆ। ਤੇ ਆਹ ਇਹਨਾਂ ਦੇ ਘਰ ਆ, ਝੋਪੜੀਆਂ ਵਰਗੇ ਘਰ ਆ ਇਹਨਾਂ ਦੇ, ਕੋਈ ਕੋਠੀਆਂ ਨਹੀਂ ਪਾਈਆਂ ਇਹਨਾਂ ਨੇ, ਕੋਈ ਕੁਛ ਨਹੀਂ। ਤੇ ਆਹ ਇੱਕ ਪੱਥਰ ਸਾਨੂੰ ਦਿਖਿਆ ਆ, ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਇਹਦੀ ਲਾਈਟਾਂ ਜਿਹੀਆਂ ਲਾਈਆਂ ਨੇ ਵੀ ਸ਼ਾਇਦ
ਤਾਂ ਲਗਾਈਆਂ ਨੇ ਕਿ ਜਗਦੀਆਂ ਨੇ, ਜੇ ਕੋਈ ਰਾਤ ਨੂੰ ਆਵੇ ਤਾਂ ਉਹਨੂੰ ਪਤਾ ਲੱਗੇ।
ਪਤਾ ਲੱਗੇ ਵੀ ਪੱਥਰ ਪਿਆ ਆ। ਇਹਨਾਂ ਨੇ ਹਰ ਘਰ ਦੇ ਵਿੱਚ ਕੁੱਤੇ ਰੱਖੇ ਹੋਏ ਆ। ਸਾਰਿਆਂ ਨੇ ਤੇ ਨਹੀਂ ਰੱਖੇ, ਬਟ ਜ਼ਿਆਦਾਤਰ ਲੋਕਾਂ ਨੇ ਰੱਖੇ ਹੋਏ ਆ। ਤੇ ਹੁਣ ਇਹ ਪਤਾ ਨਹੀਂ ਕਿੱਧਰੋਂ ਪੈਣ ਲੱਗ ਗਏ, ਸਾਰੇ ਸਾਨੂੰ ਪੈਣ ਲੱਗ ਗਏ ਆ ਪਿੰਡਾਂ ਦੇ ਵਿੱਚੋਂ। ਜਿੱਦਾਂ ਆਪਣੇ ਪਿੰਡਾਂ 'ਚ ਜਾਂਦੇ ਨੇ, ਬਾਹਰੋਂ ਕੋਈ ਬੰਦੇ ਆਉਂਦੇ ਆ ਤੇ ਕੁੱਤੇ ਭੌਂਕਣ ਲੱਗ ਜਾਂਦੇ ਆ। ਇਸ ਪਿੰਡ ਦੇ ਵਿੱਚ ਇੰਨੇ ਫਰੂਟ ਨੇ ਨਾ, ਇੰਨੇ ਬੂਟੇ ਆ ਨਾ ਫਰੂਟਾਂ ਦੇ। ਇੱਕ ਆਹ ਲੱਭਾ ਜੀ, ਪਤਾ ਨਹੀਂ ਆੜੂਆਂ ਦਾ ਬੂਟਾ ਲੱਗਣ ਡਿਆ ਵੇਖਣ 'ਚ ਤੇ ਹੁਣ ਪਤਾ ਨਹੀਂ ਕਿਹੜਾ ਆ, ਪਰ ਬਹੁਤ ਜ਼ਿਆਦਾ ਵਧੀਆ। ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਸੋਹਣੇ ਸੋਹਣੇ ਬੂਟੇ ਲਾਏ ਇਹਨਾਂ ਨੇ, ਘਰਾਂ ਦੇ ਵਿੱਚ ਹੀ ਲਾਏ ਹੋਏ ਆ, ਘਰਾਂ ਦੇ ਬਾਹਰ ਹੀ। ਤੇ ਬਹੁਤ ਸੋਹਣੇ ਆ ਯਾਰ, ਬਹੁਤ ਸਾਰਾ ਸੋਹਣਾ ਫਲ ਆ। ਸਾਰੇ ਹਰਿਆਲੀ, ਗ੍ਰੀਨਰੀ ਬਹੁਤ ਗੋਰੇ ਪਸੰਦ ਕਰਦੇ ਆ ਇੱਥੋਂ ਦੇ। ਤੇ ਆਹ ਵੇਖੋ ਕਿੰਨਾ ਫਲ ਲੱਗਾ ਪਿਆ ਬੂਟੇ ਨੂੰ, ਪੂਰਾ ਆੜੂਆਂ ਦਾ ਬੂਟਾ ਲੱਗਣ ਡਿਆ ਮੈਨੂੰ। ਮੈਂ ਜਿੱਦਾਂ ਤੁਹਾਨੂੰ ਪਹਿਲਾਂ ਕਿਹਾ ਹੈ ਨਾ ਵੀ ਇਸ ਪਿੰਡ ਦੇ ਵਿੱਚ ਨਾ ਜਗ੍ਹਾ ਜਗ੍ਹਾ ਤੇ ਬੂਟੇ ਲੋਕਾਂ ਨੇ ਲਾਏ ਹੋਏ ਆ। ਆਹ ਵੀ ਕਿਸੇ ਦਾ ਘਰ ਆ ਤੇ ਇਹ ਆ ਜੀ ਅਖਰੋਟਾਂ ਦਾ ਬੂਟਾ, ਜੋ ਤੱਕ ਸਾਨੂੰ ਲੱਗਣ ਡਿਆ ਵੀ ਅਖਰੋਟਾਂ ਦਾ ਬੂਟਾ ਆ। ਤੇ ਇੰਡੀਆ ਆਪਣੇ ਵੇਖ ਲਓ ਕਿੱਦਾਂ ਉੱਥੇ ਲੋਕ ਤਰਸਦੇ ਫਿਰਦੇ ਆ ਅਖਰੋਟਾਂ ਨੂੰ, ਤੇ ਇੱਥੇ ਵੇਖ ਲਓ ਇਹਨਾਂ ਨੇ ਐਵੇਂ ਹੀ ਲੱਗੇ ਹੋਏ ਆ ਨਾ, ਤੇ ਤੋੜਦਾ ਵੀ ਕੋਈ ਹੈ ਨਹੀਂ, ਹਾਲੇ ਕੱਚੇ ਨੇ, ਮੇਰੇ ਖਿਆਲ ਪੱਕ ਵੀ ਜਾਣਗੇ, ਕਿਸੇ ਨੇ ਨਹੀਂ ਤੋੜਨੇ ਮੇਰੇ ਖਿਆਲ 'ਚ ਨਾ। ਤੇ ਬਾਕੀ ਜਗ੍ਹਾ ਜਗ੍ਹਾ ਤੇ ਯਾਰ ਬਹੁਤ ਵਧੀਆ ਆ ਯਾਰ। ਆਹ ਜੀ ਆ ਘੋੜਿਆਂ ਦਾ ਇੱਕ ਹਸਪਤਾਲ ਆ, ਹਸਪਤਾਲ ਜਿਹੜਾ ਹੁੰਦਾ ਆ ਜਿੱਥੇ ਘੋੜੇ ਰੱਖਦੇ ਆ, ਤੇ ਵਾਧੂ ਘੋੜੇ ਤਾਂ ਵਾਹਵਾ ਨੇ ਇੱਥੇ। ਅਸੀਂ ਪਿਛਲੀ ਵਾਰ ਵੀ ਆਏ ਸੀ, ਵੇਖ ਕੇ ਗਏ ਸੀ, ਬਟ ਇਸ ਵਾਰ ਇਹਨਾਂ ਨੇ ਦੋ ਹੀ ਇਸ ਟਾਈਮ ਦਿਖਣ ਡਏ ਆ ਬਾਹਰ, ਬਾਕੀ ਸ਼ਾਇਦ ਅੰਦਰ ਹੋਣਗੇ। ਆ ਸਾਨੂੰ ਮਿਲਿਆ ਜੀ ਆਲੂ ਬੁਖਾਰਿਆਂ ਦਾ ਇੱਕ ਰੁੱਖ, ਇਹ ਲੱਗਾ ਸੀ ਤੇ ਅਸੀਂ ਤੋੜੇ, ਹੁਣ ਖਾਣ ਡਏ ਆ, ਬਹੁਤ ਸਵਾਦ ਨੇ ਯਾਰ। ਆਹ ਵੇਖੋ ਇੱਕ ਆਹ ਬੂਟਾ, ਪੂਰੇ ਇਹਦੇ ਆਲੂ ਬੁਖਾਰੇ ਲੱਗੇ, ਫਲ ਬਹੁਤ ਲੱਗਿਆ ਇੱਥੇ ਵੀ। ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਪਿੰਡ ਦੇ ਵਿੱਚ ਨਾ ਹਰ ਇੱਕ ਫਰੂਟ ਦਾ ਬੂਟਾ, ਕਿਸੇ ਦਾ ਅਖਰੋਟ ਦਾ, ਕਿਸੇ ਦਾ ਆਲੂ ਬੁਖਾਰਿਆਂ ਦਾ ਆ। ਇੱਕ ਪਿੱਛੇ ਅਸੀਂ ਵੇਖਿਆ ਸੀ, ਉਹ ਅੰਗੂਰਾਂ ਦੀ ਵੇਲ ਵੇਖੀ ਸੀ। ਮਤਲਬ ਹਰ ਇੱਕ ਬੂਟਾ ਲੱਗਾ ਹੋਇਆ ਇੱਥੇ। ਅਸੀਂ ਇਸ ਪਹਾੜੀ ਤੇ ਜੀ ਅੱਜ ਤੀਜੀ ਵਾਰ ਆਏ ਆ। ਦੋ ਵਾਰ ਅਸੀਂ ਪਹਿਲਾਂ ਵੀ ਆ ਚੁੱਕੇ ਆ, ਪਰ ਉਦੋਂ ਥੋੜ੍ਹਾ ਜਿਹਾ ਠੰਡ ਦਾ ਮੌਸਮ ਸੀ ਤੇ ਉਸ ਟਾਈਮ ਤਾਂ ਬਹੁਤ ਜ਼ਿਆਦਾ ਠੰਡ ਸੀ। ਅਸੀਂ ਆਏ ਸੀ ਜੀ, ਲਾਸਟ ਵਾਰ ਆਏ ਸੀ ਮਈ ਦੇ ਮਹੀਨੇ ਦੇ ਵਿੱਚ, ਤੇ ਉਦੋਂ ਪਹਿਲਾਂ ਅਸੀਂ ਆਏ ਸੀ ਮਾਰਚ ਦੇ ਵਿੱਚ, ਸ਼ਾਇਦ ਮਾਰਚ 'ਚ ਆਏ ਸੀ ਮੇਰੇ ਖਿਆਲ 'ਚ, ਅਪ੍ਰੈਲ 'ਚ ਨਹੀਂ, ਮਾਰਚ 'ਚ ਆਏ ਸੀ ਸ਼ਾਇਦ ਆਪਾਂ। ਤੇ ਹੁਣ ਆਏ ਆਪਾਂ ਤੀਜੀ ਵਾਰ। ਕਈਆਂ ਨੂੰ ਲੱਗਦਾ ਹੋਣਾ ਨਾ ਵੇਖ ਕੇ ਐਡਾ ਐਡਾ ਘਾਹ ਹਨਾ, ਕਈਆਂ ਨੂੰ ਇਹ ਹੁੰਦਾ ਹੋਣਾ ਵੀ ਇਹਦੇ ਵਿੱਚ ਕੋਈ ਸੱਪ ਸੁੱਪ ਨਾ ਹੋਵੇ ਹਨਾ, ਕੋਈ ਕੀੜਾ ਪਤੰਗਾ ਨਾ ਹੋਵੇ। ਪਰ ਮੈਂ ਤੁਹਾਨੂੰ ਦੱਸ ਦੇਣਾ ਇੱਥੇ, ਕਿਉਂਕਿ ਇੱਥੇ ਆ ਜਰਮਨ ਜਿਹੜਾ ਯੂਰਪ ਆ ਨਾ, ਇੱਥੇ ਸਾਰਾ ਠੰਡਾ ਆ ਇਹ, ਤੇ ਤੁਹਾਨੂੰ ਪਤਾ ਹੀ ਹੋਣਾ ਜਿੱਥੇ ਠੰਡ ਹੁੰਦੀ ਹੈ ਉੱਥੇ ਸੱਪ ਬਹੁਤ ਘੱਟ ਹੁੰਦੇ ਆ। ਜੇ ਹੋਣਗੇ ਵੀ ਇੱਕ ਅੱਧਾ ਤੇ ਉਹਨਾਂ 'ਚ ਜ਼ਹਿਰ ਨਹੀਂ ਹੁੰਦਾ।
ਇਸ ਕਰਕੇ ਜ਼ਿਆਦਾ ਸੱਪ ਉੱਥੇ ਹੀ ਹੁੰਦੇ ਆ ਜਿੱਥੇ ਜ਼ਿਆਦਾ ਗਰਮੀ ਪੈਂਦੀ, ਜਿੱਦਾਂ ਆਪਣੇ ਏਸ਼ੀਆ 'ਚ ਪੈਂਦੀ ਹੈ ਨਾ, ਅਫਰੀਕਾ 'ਚ। ਇਸ ਕਰਕੇ ਉਹਨਾਂ ਕੰਟਰੀਆਂ 'ਚ ਸੱਪ ਹੋਣਗੇ। ਇੱਥੇ ਕੁਛ ਨਹੀਂ। ਇੱਥੇ ਹਾਂ ਨਿਉਲ ਨਿਆਲ ਵੇਖੇ ਅਸੀਂ ਇੱਕ ਦੋ ਵਾਰ, ਉਹ ਹੋ ਸਕਦੇ ਆ, ਬਟ ਸੱਪ ਸੁੱਪ ਦਾ ਇੱਥੇ ਅਸੀਂ ਅੱਜ ਤੱਕ ਨਹੀਂ ਵੇਖਿਆ ਇੰਨੇ ਸਾਲਾਂ ਦੇ ਵਿੱਚ। ਲਓ ਜੀ, ਆਹ ਰਸਤਾ ਆ, ਇੱਥੋਂ ਹੁਣ ਚੜ੍ਹਦੇ ਪਏ ਆ। ਤੇ ਵੈਸੇ ਇੱਕਦਮ ਚੜ੍ਹਾਈ ਹੈ ਨਹੀਂ, ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਉੱਤੇ ਨੂੰ ਹੈ। ਤੇ ਹੁਣ ਅਸੀਂ ਉੱਤੇ ਨੂੰ ਜਾਣ ਡਏ ਆ ਪਹਾੜੀ ਦੇ ਉੱਤੇ। ਤੇ ਜਿਹੜਾ ਇੱਧਰ ਆ, ਜੇ ਅਸੀਂ ਉਸ ਰਸਤੇ ਤੇ ਆਉਂਦੇ ਜਿਹੜਾ ਰਸਤਾ ਛੱਡਿਆ ਸੀ, ਤੇ ਸਾਨੂੰ ਇੱਧਰੋਂ ਥੱਲੇ ਉਹ ਜਿੱਥੇ ਤੁਹਾਨੂੰ ਰੜਾ ਜਿਹਾ ਦਿਖਣ ਡਿਆ ਨਾ ਜ਼ਮੀਨ, ਆਹ ਜਿਹੜੀ ਜ਼ਮੀਨ ਆ, ਇਹਦੇ ਨਾਲ ਜਿਹੜਾ ਥੱਲਿਓਂ ਰਸਤਾ ਆ, ਤੇ ਉਹ ਰਸਤੇ ਦੇ ਉਹਦੇ ਥਰੂ ਅਸੀਂ ਇੱਧਰ ਨੂੰ ਚੜ੍ਹ ਕੇ ਆਉਣਾ ਸੀ ਇਹ ਸਾਈਡ ਤੋਂ। ਤੇ ਆਹ ਆ ਜੀ ਬੈਕ ਸਾਈਡ ਜਿੱਧਰੋਂ ਅਸੀਂ ਆਉਣ ਡਏ ਆ, ਪਰ ਅਸੀਂ ਆਏ ਆ ਉਸ ਰਸਤੇ ਤੋਂ, ਪਿੰਡ ਵਾਲੀ ਸਾਈਡ ਤੋਂ। ਆਹ ਉਹ ਜਿਹੜਾ ਪਿੰਡ ਆ, ਇੱਧਰੋਂ ਅਸੀਂ ਆਏ ਆ। ਤੇ ਹੁਣ ਅਸੀਂ ਜਾਂਦੇ ਪਏ ਆ ਜੀ ਪਹਾੜੀ ਦੇ ਉੱਤੇ, ਜਾ ਕੇ ਦੇਖਦੇ ਆ ਵੀ ਕੋਈ ਉੱਤੇ ਵੀ ਕੋਈ ਬੈਠਾ ਬੂਠਾ ਕਿ ਨਹੀਂ, ਪਰ ਇੱਥੇ ਜਨਤਾ ਘੱਟ ਹੀ ਆਉਂਦੀ ਹੁੰਦੀ ਹੈ। ਤੇ ਹੁਣ ਦੇਖਦੇ ਆ। ਲਓ ਜੀ, ਪਹਾੜੀ ਤੇ ਗਏ ਆ ਅਸੀਂ ਪਹੁੰਚ, ਤੇ ਇੱਧਰੋਂ ਵੇਖੋ, ਵਿਊ ਵੇਖੋ ਤੁਸੀਂ ਸਾਰੇ, ਬਹੁਤ ਸੋਹਣਾ ਵਿਊ ਆ। ਤੇ ਦੂਰ ਦੂਰ ਤੱਕ ਤੁਸੀਂ ਜਿੱਥੇ ਵੀ ਵੇਖੋਗੇ ਨਾ, ਤੁਹਾਨੂੰ ਖੁੱਲ੍ਹਾ ਇਲਾਕਾ ਹੀ ਦਿਖੂਗਾ। ਹਵਾ ਇੰਨੀ ਤੇਜ਼ ਚੱਲਣ ਡਈ ਇੱਥੇ, ਮੈਂ ਕੀ ਦੱਸਾਂ ਤੁਹਾਨੂੰ। ਤੇ ਅੱਜ ਥੋੜ੍ਹਾ ਬੱਦਲ ਜਿਹੇ ਬਣੇ ਆ, ਇਸ ਕਰਕੇ ਲਾਈਟਨਿੰਗ ਹੋ ਸਕਦਾ ਤੁਹਾਨੂੰ ਥੋੜ੍ਹੀ ਸਾਫ਼ ਨਾ ਦਿਖਦਾ ਹੋਵੇ, ਬਟ ਇਸੇ ਕਰਕੇ ਹੁਣ ਧੁੱਪ ਥੋੜ੍ਹੀ ਨਿਕਲ ਆਈ ਤੇ ਵਿਊ ਸਾਫ਼ ਹੋ ਜਾਊਗਾ। ਤੇ ਹੁਣ ਅਸੀਂ ਆਏ ਹਾਂ ਜੀ ਇੱਥੇ, ਫਨ ਸ਼ਨ ਕਰਦੇ ਹਾਂ ਹੁਣ। ਓਏ ਹੋਏ ਹੋਏ, ਕਿਆ ਵਿਊ ਆ ਯਾਰ! ਦੇਖੋ, look at this beauty, look at this beauty. ਬਹੁਤ ਸੋਹਣਾ ਹੈ ਯਾਰ, ਬਹੁਤ ਹਵਾ ਆਉਣ ਡਈ ਹੈ, ਖੁੱਲ੍ਹਾ ਆ, ਸਾਫ਼ ਆ। ਤੇ ਅਸੀਂ ਇਸ ਟਾਈਮ ਪਹਾੜੀ ਦੇ ਉੱਤੇ ਆ। ਤੇ ਆਹ ਥੱਲੇ ਕਣਕ ਆ, ਜਿਹੜਾ ਘਸਮੈੜੀ ਘਸਮੈੜੀ ਤੁਹਾਨੂੰ ਦਿਖਣ ਡਿਆ ਨਾ, ਇਹ ਆ ਜੀ ਕਣਕ ਆ। ਪਰ ਇਹਨਾਂ ਨੇ ਪਤਾ ਨਹੀਂ ਕਿਉਂ ਇਸ ਵਾਰ ਵੱਢੀ ਹੈ ਨਹੀਂ ਹਾਲੇ ਤੱਕ। ਜਿੱਥੇ ਵੀ ਪੂਰੇ ਜਰਮਨ ਦੇ ਵਿੱਚ ਹੀ ਨਾ ਕਣਕਾਂ ਇਦਾਂ ਦੀਆਂ ਇੱਦਾਂ ਹੀ ਪਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਕਣਕ ਪੱਕ ਚੁੱਕੀ ਹੈ, ਰੰਗ ਵੀ ਇਹਦਾ ਹੋਰ ਤਰ੍ਹਾਂ ਹੋ ਚੁੱਕਿਆ, ਕਿਉਂਕਿ ਮੀਂਹ ਪਏ ਆ ਨਾ ਪਿੱਛੇ ਕਰਕੇ ਹੁਣ, ਤੇ ਇਸ ਕਰਕੇ ਇਹਦਾ ਰੰਗ ਇਦਾਂ ਦਾ ਹੋ ਗਿਆ। ਤੇ ਆਹ ਸਾਰਾ ਪਹਾੜ ਹੀ ਆ, ਪਹਾੜ ਹੀ ਆ, ਜੀ ਖੁੱਲ੍ਹੇ ਪਹਾੜ ਹੀ ਪਹਾੜ ਆ। ਸਾਰੇ ਪਾਸੇ ਇਦਾਂ ਹੀ ਆ, ਖੁੱਲ੍ਹਾ ਹੀ ਆ। ਤੇ ਆਹ ਸਾਰੇ ਪਹਾੜ ਆ, ਆਪਣਾ ਖੁੱਲ੍ਹਾ ਹੋ ਗਿਆ। ਪਿੱਛੇ ਪਿੰਡ ਸੀ ਜਿੱਧਰੋਂ ਅਸੀਂ ਆਏ ਆ। ਇੱਥੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਬਹੁਤ ਸਾਰੀਆਂ ਪਹਾੜੀਆਂ ਆ ਛੋਟੀਆਂ ਛੋਟੀਆਂ। ਇੱਕ ਤੁਹਾਨੂੰ ਆਹ ਮੈਂ ਜਿਹੜੀ ਤੁਹਾਨੂੰ ਵਿਖਾਣ ਡਿਆ ਜ਼ੂਮ ਕਰਕੇ, ਇਹ ਵੀ ਪਹਾੜੀ ਹੈ ਇੱਕ ਸਾਹਮਣੇ। ਤੇ ਆਹ ਇੱਕ ਆਹ ਨਾਲ ਹੀ ਆ ਜਿਹੜੇ ਰੁੱਖ ਨੇ ਆ ਪਾਰ ਕਰਕੇ ਜਿੱਥੇ ਆ ਜਿਹੜਾ ਜਿੱਥੇ ਕਣਕ ਬੀਜੀ ਪਈ ਤੁਹਾਨੂੰ ਦਿਖਣ ਡਈ ਹੈ। ਤੇ ਇਹਦੇ ਅਗਲੇ ਸਾਈਡ ਆ ਜਿੱਥੇ ਰੁੱਖ ਨੇ ਨਾ, ਇੱਥੇ ਆ ਜੀ ਨਦੀ ਇੱਕ ਬਹੁਤ, ਇੱਥੇ ਵੀ ਜਨਤਾ ਬਹੁਤ ਆਉਂਦੀ ਹੈ, ਲੋਕੀ ਬਹੁਤ ਆਉਂਦੇ ਆ। ਜਾਂਦੀ ਹੋਰੀ ਜੇ ਸਾਡੇ ਕੋਲ ਟਾਈਮ ਹੋਇਆ ਤੇ ਅਸੀਂ ਤੁਹਾਨੂੰ ਜ਼ਰੂਰ ਵਿਖਾਵਾਂਗੇ। ਪਰ ਉਦੋਂ ਪਹਿਲਾਂ ਦੇਖੋ ਜੀ, ਆਹ ਵਿਊ ਦੇਖੋ, ਕਿਆ ਸ਼ਾਨਦਾਰ ਵਿਊ ਆ। ਤੇ ਆ ਜੀ ਦੇਖੋ ਜੀ, ਗੋਰਿਆਂ ਦੇ ਘੋੜੇ ਆ ਤੇ ਆ ਚਰਨ ਡਏ ਆ ਤੇ ਇੱਥੇ। ਇਹਨਾਂ 'ਚ ਆ ਜੀ ਸਾਡੇ ਬਰਗਰ, ਅਸੀਂ ਬਰਗਰ ਲੈ ਕੇ ਆਏ ਸੀ ਤੇ ਖਾਣ ਵਾਸਤੇ। ਤੇ ਇੱਥੇ ਲੇਜ਼ ਨੇ, ਕੁਛ ਐਪਲ ਆ, ਫਰੂਟ ਵਗੈਰਾ ਨੇ। ਤੇ ਆਹ ਤਾਂ ਅਸੀਂ ਰਾਹ 'ਚ ਹੀ ਤੋੜੇ ਆ ਜਿਹੜੇ ਕਾਲੇ ਕਾਲੇ ਆ। ਤੇ ਆਹ ਸਾਰਾ ਵਿਊ ਆ। ਹੁਣ ਗਏ ਆ ਜੀ ਇੱਕ ਜਗ੍ਹਾ ਤੇ ਬਹਿ ਕੇ, ਤੇ ਹੁਣ ਕਰਦੇ ਆ ਜੀ ਇੰਜੋਏ, ਵੇਖਦੇ ਆ ਵਿਊ। ਵਿਊ ਵੇਖੋ ਤੁਸੀਂ, ਸ਼ਾਨਦਾਰ ਵਿਊ ਆ, ਇੱਕ ਬਟਾ ਵਿਊ। ਲਓ ਜੀ, ਲੱਗੀ ਸੀ ਹੁਣ ਭੁੱਖ ਤੇ ਹੁਣ ਲੱਗੇ ਅਸੀਂ ਜੀ ਬਰਗਰ ਖਾਣ। ਰੈਡੀਮੇਡ ਆਪ ਹੀ ਕੀਤੇ ਹੋਏ ਆ, ਆਪ ਹੀ ਬਣਾਏ ਹੋਏ ਆ ਘਰੇ। ਤੇ ਹੁਣ ਖਾਂਦੇ ਆ ਤੇ ਟੇਸਟ ਦੇਖਦੇ ਆ ਕਿੱਦਾਂ ਦਾ ਹੈ ਨਾ। ਤੇ ਇੱਧਰ ਮੈਡਮ ਵੀ ਖਾਣ ਡਏ ਆ। ਤੇ ਭੁੱਖ ਬਹੁਤ ਲੱਗੀ ਆ ਹੁਣ, ਘੱਟੋ ਘੱਟ ਮੈਂ ਕਿਹਾ 5:30 ਦਾ ਟਾਈਮ ਹੋ ਗਿਆ। ਤੇ ਹੁਣ ਦੇਖਦੇ ਆ, ਹਵਾ ਬਹੁਤ ਵਗਣ ਡਈ ਹੈ ਅੱਜ। ਤੇ ਆ ਸਾਹਮਣੇ ਵਾਲਾ ਤੁਹਾਡਾ ਇਹ ਸਾਹਮਣੇ ਵਿਊ ਆ। ਤੇ ਸਾਡੀ ਪਹੁੰਚ ਤੋਂ ਬਾਹਲਾ ਦੂਰ ਆ ਇਹ, ਇਹਨੂੰ ਮੈਂ ਜ਼ੂਮ ਕੀਤਾ ਹੋਇਆ। ਸ਼ਾਨਦਾਰ ਹਵਾ ਪਹਾੜੀ ਦੇ ਉੱਤੇ, ਬਹੁਤ ਹੀ ਵਧੀਆ ਨਜ਼ਾਰਾ ਆ, ਬਹੁਤ ਹੀ ਵਧੀਆ ਮਜ਼ਾ ਆਉਣ ਡਿਆ, ਬਹੁਤ ਵਧੀਆ ਫਨ ਕੀਤਾ ਅਸੀਂ ਹਾਲੇ ਤੱਕ। ਤੇ ਬਸ ਹੁਣ ਅਸੀਂ ਤਿਆਰੀ ਕਰਨ ਡਏ ਇੱਥੋਂ ਨਿਕਲਣ ਦੀ। ਤੇ ਬਟ ਜਾਣ ਨੂੰ ਦਿਲ ਤਾਂ ਨਹੀਂ ਕਰਨ ਡਿਆ, ਬਟ ਹੁਣ ਜਾਣਾ ਪੈਣਾ ਘਰੇ ਵੀ। ਤੇ ਅਗਲੀ ਵਾਰ ਫੇਰ ਆਵਾਂਗੇ ਕਦੇ ਸਬੱਬ ਬਣਿਆ ਤੇ, ਕਿਉਂਕਿ ਹੁਣ ਸ਼ਨੀਵਾਰ ਐਤਵਾਰ ਹੀ ਸਾਡੀ ਛੁੱਟੀ ਹੁੰਦੀ ਹੈ ਵੀਕਐਂਡ ਤੇ। ਤੇ ਟਰਾਈ ਕਰਾਂਗੇ ਫਿਰ ਨੈਕਸਟ ਟਾਈਮ ਆਉਣ ਦੀ। ਤੇ ਚਲੋ ਜੀ, ਹੁਣ ਜਾਣ ਦੀ ਤਿਆਰੀ ਸਾਡੀ। ਤੁਹਾਨੂੰ ਦੱਸਿਓ ਵੀ ਕਿੱਦਾਂ ਦਾ ਵਿਊ ਲੱਗਾ ਤੁਹਾਨੂੰ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਵਿਊ ਆ। ਲਓ ਜੀ, ਹੁਣ ਇੱਥੋਂ ਲੱਗੇ ਆਂ ਅਸੀਂ ਜਾਣ ਤੇ ਬਹੁਤ ਵਧੀਆ ਟਾਈਮ ਬੀਤਿਆ ਇੱਥੇ। ਤੇ ਹੁਣ ਜਾਂਦੇ ਆਂ ਅਸੀਂ ਥੱਲੇ, ਤੇ ਜੇ ਹੋ ਸਕਿਆ ਤੇ ਤੁਹਾਨੂੰ ਨਦੀ ਵੀ ਇੱਥੇ ਹੈਗੀ ਲਾਗੇ ਇੱਕ। ਆਹ ਜਿਹੜੇ ਸਾਹਮਣੇ ਤੁਹਾਨੂੰ ਰੁੱਖ ਦੇਖਦੇ ਪਏ ਆ ਨਾ, ਉੱਧਰ ਇੱਕ ਨਦੀ ਏ। ਤੇ ਜੇ ਸਾਡਾ ਟਾਈਮ ਹੋਇਆ ਹੁਣ ਲੱਗਾ, ਕਿਉਂਕਿ ਅਸੀਂ ਚੈੱਕ ਕਰਦੇ ਪਏ ਆਂ ਵੀ ਸਾਡੀ ਹੁਣ ਇੱਥੋਂ ਬੱਸ ਕਦੋਂ ਦੀ ਹੈ। ਲਓ ਜੀ, ਹੁਣ ਟਾਈਮ ਤਾਂ ਸਾਡੇ ਕੋਲ ਥੋੜ੍ਹਾ ਹੈਗਾ ਹਾਲੇ, ਤੇ ਹੁਣ ਸਾਡੀ ਸਲਾਹ ਤੇ ਬਣਦੀ ਪਈ ਏ ਵੀ ਜਾ ਆਉਂਦੇ ਆਂ, ਜਾਂਦਿਆਂ ਲੰਘਦਿਆਂ ਹੁਣ ਨਦੀ ਕੋਲ। ਤੇ ਬਾਕੀ ਹੁਣ ਦੇਖਦੇ ਆਂ ਰਾਹ ਰੂਹ ਜੇ ਲੱਭ ਗਿਆ, ਕਿਉਂਕਿ ਰਾਹ ਦਾ ਆ ਔਖਾ ਜਿਹਾ ਲੱਗਣ ਡਿਆ ਵੀ ਰਾਹ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ, ਕਿਉਂਕਿ ਆਲੇ ਦੁਆਲੇ ਸਾਲੀ ਕਣਕ ਆ ਸਾਰੀ। ਤੇ ਇਸ ਕਰਕੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸਾਰੇ ਪਾਸੇ ਨਾ ਘਾਹ ਹੀ ਘਾਹ ਆ। ਪਹਾੜੀ ਤਾਂ ਹੋਰ ਹੈਗੀ ਉਹ ਉੱਤੇ ਜਿੱਥੇ ਅਸੀਂ ਚੜ੍ਹੇ ਸੀ, ਆਹ ਸਾਹਮਣੇ ਵਾਲੀ ਪਹਾੜੀ ਸੀ। ਤੇ ਆਹ ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾ ਦਿੰਦਾ। ਆਹ ਪਹਾੜੀ ਸੀ ਜਿੱਥੇ ਅਸੀਂ ਸਾਂ। ਤੇ ਹੁਣ ਬੱਦਲ ਵੀ ਬਣਿਆ ਹੋਇਆ ਤੇ ਹੋ ਸਕਦਾ ਕਿ ਮੀਂਹ ਵੀ ਆ ਜਾਵੇ, ਕੋਈ ਵੱਡੀ ਗੱਲ ਹੈ ਨਹੀਂ। ਤੇ ਹੁਣ ਅਸੀਂ ਜਾਂਦੇ ਪਏ ਹਾਂ ਜੀ ਘਰ ਨੂੰ। ਤੇ ਹਾਲੇ ਘਰੇ ਤਾਂ ਚੱਲ ਰੁਕ ਕੇ ਜਾਵਾਂਗੇ, ਕਿਉਂਕਿ ਅਸੀਂ ਨਦੀ ਕੋਲ ਜਾਣਾ, ਬਟ ਜੇ ਤੇ ਨਦੀ ਦਾ ਰਾਹ ਹੋਇਆ ਠੀਕ ਆ, ਜੇ ਨਾ ਹੋਇਆ ਤੇ ਫੇਰ ਤਾਂ ਨਹੀਂ, ਫੇਰ ਤਾਂ ਘਰੇ ਹੀ ਜਾਵਾਂਗੇ ਸਿੱਧਾ। ਤੇ ਇੱਕ ਵਲੋਗ ਜਾਂਦਿਆਂ ਜਾਂਦਿਆਂ ਤੁਹਾਨੂੰ ਮੈਂ ਕਿਹਾ ਇੱਕ ਵਲੋਗ ਦੇ ਵਿੱਚ ਉਹ ਵੀ ਨਦੀ ਦਾ ਵੀ ਵਿਖਾ ਦਈਏ ਥੋੜ੍ਹਾ ਹਿਸਾਬ ਕਿਤਾਬ ਕੀ ਹੈ। ਤੁਸੀਂ ਜੇ ਇੱਥੇ ਹਾਲੇ ਸ਼ਾਲੇ ਰਹਿੰਦੇ ਹੋ ਜਾਂ ਆਲੇ ਦੁਆਲੇ ਇੱਥੇ ਕਿਤੇ ਰਹਿੰਦੇ ਹੋ ਇਸ ਇਲਾਕੇ ਦੇ ਵਿੱਚ, ਤੁਸੀਂ ਇੱਥੇ ਆਰਾਮ ਨਾਲ ਘੁੰਮਣ ਆ ਸਕਦੇ ਹੋ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਤੁਸੀਂ ਵਧੀਆ ਆਪਣਾ ਕਿਸੇ ਦਿਨ ਵੀ ਆ ਕੇ ਛੁੱਟੀ ਵਾਲੇ ਦਿਨ ਸੰਡੇ ਨੂੰ, ਹੈ ਨਾ, ਅਸੀਂ ਤਾਂ ਆਪ ਮਤਲਬ ਛੁੱਟੀ ਵਾਲੇ ਦਿਨ ਹੀ ਆਉਂਦੇ ਹੁੰਦੇ ਹਾਂ ਇੱਥੇ। ਤੇ ਤੁਸੀਂ ਆਰਾਮ ਨਾਲ ਇੱਥੇ ਆ ਸਕਦੇ ਹੋ ਤੇ ਆਪਣਾ ਫਨ ਸ਼ਨ ਕਰ ਸਕਦੇ ਹੋ। ਦਾ ਗੇਮ ਪੈ ਜਾਣੀ। ਲੈ। ਆਹ ਆ ਜੀ ਇੱਕ ਸੜਕ ਜਿੱਥੋਂ ਜਾਂਦੀ ਆ, ਹੋਰ ਆਲੇ ਦੁਆਲੇ ਤਾਂ ਪਹਾੜ ਆ ਤੇ ਆਪਣਾ ਕਣਕ ਆ ਤੇ ਪੈਲੀਆਂ, ਇੱਧਰ ਪਹਾੜੀਆਂ ਆ। ਤੇ ਉਹ ਤੁਹਾਨੂੰ ਘੋੜੇ ਦੇ ਵੀ ਇੱਕ ਬੰਦਾ ਦਿਖਦਾ ਹੋਣਾ, ਘੋੜੇ ਚਰਾਉਣ ਆਉਂਦੇ ਆ ਇੱਥੇ ਪਿੰਡ ਦੇ ਜਿਹੜੇ ਜਿਨ੍ਹਾਂ ਨੇ ਰੱਖੇ ਹੋਏ ਆ ਨਾ, ਤੇ ਉਹ ਲੋਕ ਨੇ ਇਹ। ਤੇ ਬਾਕੀ ਆਹ ਰਸਤਾ ਆ ਸਾਹਮਣੇ, ਜਿੱਧਰੋਂ ਸਾਈਕਲ ਸੂਕਲ ਲੈ ਕੇ ਲੋਕੀ ਜ਼ਿਆਦਾਤਰ ਆਉਂਦੇ ਆ ਇੱਥੇ ਤੇ ਜਾਂਦੇ ਆ। ਤੇ ਆਹ ਆ ਸਾਹਮਣੇ ਜੀ ਨਦੀ ਜਿੱਧਰ ਅਸੀਂ ਹੁਣ ਜਾਣਾ ਆ। ਤੇ ਹੁਣ ਅਸੀਂ ਰਸਤੇ ਰਸਤੇ ਪੈ ਗਏ ਆ ਤੇ ਹੁਣ ਅਸੀਂ ਜਾਂਦੇ ਪਏ ਆ ਜੀ। ਤੇ ਵਧੀਆ ਇਲਾਕਾ ਆ, ਸ਼ਾਂਤੀ ਆ ਇੱਥੇ, ਇੱਕ ਸਕੂਨ ਆ ਨਾ। ਬੰਦਾ ਭੱਜ ਦੌੜ ਦੀ ਦੁਨੀਆ ਤੋਂ, ਇੰਨੀਆਂ ਟੈਨਸ਼ਨਾਂ ਨੇ ਆਪਾਂ ਨੂੰ, ਜੇ ਆਪਣੇ ਲਈ ਟਾਈਮ ਕੱਢ ਸਕਦੇ ਆ, ਇਹੋ ਜਿਹੀਆਂ ਸਕੂਨ ਵਾਲੀਆਂ ਜਗ੍ਹਾ ਤੇ ਆਪਾਂ ਨੂੰ ਆਉਣਾ ਚਾਹੀਦਾ ਆ। ਆਹ ਆ ਜੀ ਜਿੱਥੇ ਅਸੀਂ ਅੱਜ ਆਏ ਸੀ। ਮੈਪ ਆ ਵਿਖਾਇਆ ਹੋਇਆ ਇਹਨਾਂ ਨੇ, ਬਟ ਉੱਤੇ ਪਤਾ ਨਹੀਂ ਕਿਸੇ ਨੇ ਲੀਕਾਂ ਲੂਕਾਂ ਮਾਰਤੀਆਂ ਹੋਈਆਂ ਨੇ ਤੇ ਕੱਟ ਕੁੱਟ ਦਿੱਤਾ ਆ। ਟੂਰਿਸਟ ਵਾਲਾ ਦੀ ਇਨਫੋਰਮੇਸ਼ਨ ਲਿਖੀ ਇੱਥੇ ਵੀ ਕਿਹੜਾ ਐਡਰੈਸ ਆ, ਕਿੱਥੋਂ ਦਾ ਆ ਇਹ ਸਿਸਟਮ। ਤੇ ਇੱਧਰ ਵੀ ਕਿਸੇ ਨੇ ਨਾ ਜਾਣ ਬੁੱਝ ਕੇ ਕਿਸੇ ਨੇ ਮੰਡੀਰ ਨੇ ਸ਼ਰਾਰਤ ਕੀਤੀ, ਇੱਥੇ ਵੀ ਕੱਟਤਾ ਉਹਨਾਂ ਨੇ। ਤੇ ਆਹ ਦੇਖੋ ਜੀ ਘੋੜੇ ਘਾੜੇ ਇੱਥੇ ਘੁਮਾਣ, ਘੋੜਿਆਂ ਤੇ ਘੁੰਮਣ ਗੋਰੇ ਆਮ ਹੀ ਆ ਜਾਂਦੇ ਇੱਥੇ। ਤੇ ਇਹਨਾਂ ਦਾ ਡੇਲੀ ਇੱਦਾਂ ਹੀ ਆ, ਚਰਾਣ ਚਰੂਣ ਲੈ ਜਾਂਦੇ ਆ, ਘੋੜਸਵਾਰੀ ਕਰਦੇ ਇੱਥੇ। ਜੀ ਆਹ ਰਸਤਾ ਤੇ ਇੱਕ ਹੈਗਾ, ਹੁਣ ਪੱਕਾ ਪਤਾ ਨਹੀਂ ਇਹ ਰਸਤਾ ਹੈਗਾ ਜਾਂ ਨਹੀਂ ਹੈਗਾ, ਬਾਈ ਟਰਾਈ ਕਰਦੇ ਆ। ਹਾਂਜੀ, ਟਰਾਈ ਕੀਤੀ ਆ, ਬਟ ਸਾਨੂੰ ਰਸਤਾ ਹੀ ਨਹੀਂ ਮਿਲਿਆ, ਅੱਗੋਂ ਨਾ ਬੰਦ ਸੀ। ਤੇ ਜਦੋਂ ਪਿਛਲੀ ਵਾਰ ਅਸੀਂ ਆਏ ਸਿਆਲਾਂ ਦੇ ਵਿੱਚ ਨਾ, ਉਦੋਂ ਰਸਤਾ ਹੈਗਾ ਸੀ, ਬਟ ਹੁਣ ਸਾਨੂੰ ਰਸਤਾ ਹੀ ਨਹੀਂ ਲੱਭਿਆ, ਅੱਗੇ ਬੰਦ ਸੀ। ਤੇ ਅਸੀਂ ਕਿਹਾ ਹੁਣ ਕਿਸੇ ਐਵੇਂ ਪੰਗੇ 'ਚ ਕੀ ਪੈਣਾ। ਤੇ ਇਹਨੂੰ ਦਿਖੀਆਂ ਉੱਥੇ ਜੋਕਾਂ ਤੇ ਭੱਜ ਗਿਆ ਜੀ ਵਾਪਸ। ਰਸਤੇ 'ਚ ਤੁਰੇ ਜਾਂਦੇ ਸਾਨੂੰ ਦਿਖਿਆ ਜੀ ਘੋੜ ਲਾ ਲਓ ਘੋੜਿਆਂ ਦਾ, ਮਤਲਬ ਇੱਥੇ ਘੋੜੇ ਰੱਖੇ ਹੋਏ ਇਹਨਾਂ ਨੇ, ਤੇ ਉਹ ਇਹਨਾਂ ਦੇ ਖੇਤਾਂ 'ਚ ਵੀ ਚਰਦੇ ਪਏ ਸੀ। ਤੇ ਉਹ ਸਾਹਮਣੇ ਦੇਖੋ ਤੁਸੀਂ, ਘੋੜੇ ਤਿਆਰ ਕਰਨ ਡਏ ਆ ਮੇਰੇ ਖਿਆਲ ਦੇ ਵਿੱਚ ਗੋਰੇ। ਤੇ ਆ ਇਹਨਾਂ ਦਾ ਜੀ ਪੂਰਾ ਇਹਨਾਂ ਦਾ ਫਾਰਮ ਹੈ ਇੱਕ ਛੋਟਾ ਜਿਹਾ, ਘੋੜੇ ਰੱਖੇ ਹੋਏ ਇਹਨਾਂ ਨੇ। ਤੇ ਅਸੀਂ ਆਖਿਆ ਚੱਲ ਤੁਹਾਨੂੰ ਜਾਂਦੇ ਜਾਂਦੇ ਤੁਹਾਨੂੰ ਵਿਖਾ ਦਈਏ। ਲਓ ਜੀ, ਪਹੁੰਚ ਗਏ ਆ Lettin ਦੇ ਬਾਨਹੋਫ ਤੇ, ਮਤਲਬ ਬੱਸ ਸਟਾਪ ਤੇ ਕਹਿ ਸਕਦੇ ਹੋ ਤੁਸੀਂ। ਤੇ ਹੁਣ ਸਾਡੀ ਇੱਥੋਂ ਬੱਸ ਆ ਜੀ, 2 ਮਿੰਟਾਂ ਤੱਕ ਬੱਸ ਆਉਣ ਵਾਲੀ ਹੈ ਤੇ ਇੱਥੋਂ ਫੜ ਕੇ ਅਸੀਂ ਜਾਂਦੇ ਹਾਂ ਹਾਲੇ ਬਾਨਹੋਫ ਤੇ ਉਸ ਤੋਂ ਬਾਅਦ ਫਿਰ ਜਾਵਾਂਗੇ ਮੈਸੀਬਰਗ ਸਿੱਧਾ। ਲਓ ਜੀ, ਟਰਾਮ ਸਾਨੂੰ ਗਈ ਹੈ ਮਿਲ ਤੇ ਹੁਣ ਅਸੀਂ ਜਾਂਦੇ ਪਏ ਹਾਂ ਜੀ ਹਾਲੇ ਦੇ ਬਾਨਹੋਫ ਤੇ। ਤੇ ਹਾਂਜੀ, ਲਓ ਜੀ, ਆ ਗਿਆ ਜੀ ਮੈਸੇਬਰਗ ਤੇ ਅੱਜ ਦਾ ਐਕਸਪੀਰੀਅੰਸ ਸੱਚੀ ਬਹੁਤ ਵਧੀਆ ਸੀ। ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਸਮਾਪਤ ਤੇ ਜੁੜੇ ਰਹੋ ਸਾਡੇ ਅਗਲੇ ਵਲੌਗ ਵੇਖਣ ਲਈ ਸਾਡੇ ਚੈਨਲ ਦੇ ਨਾਲ, ਤੁਹਾਡਾ ਆਪਣਾ ਚੈਨਲ BaJwa Vlogs। ਤੇ ਚਲੋ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।